ਜੇ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋ ਰੱਠ ਮਹਲਾ 5 ਅਮ ਮੈਲੇ ਤੁਮੀ ਉਜੜ ਕਰਤੀ ਅਮ ਨਿਰਗੁਣ ਤੂੰ ਦਾਤਾ ਤੁਰ ਸਿਆਣੇ ਤੂੰ ਸਰਬ ਕਲਾ ਦਾ ਗਿਆਤਾ ਅਮ ਮੈਲੇ ਤੁਮ ਉਜਲ ਕਰਦੇ ਅਮ ਨਿਰਗੁਣ ਤੂੰ ਦਾਤਾ ਅਮ ਮੂਰਖ कल क्या था मां तो ਨਿਰਗੁਣਿਆ ਰੇ ਗੁਣ ਨਹੀਂ ਕੋਈ ਤੂੰ ਮਦਾਨਦੇ ਹੋ ਮਿਹਰਵਾਨਾ ਤੁਮ ਕਰੋ ਪਲ ਆਮ ਪਲ ਹੋ ਨਾ ਜਾਣੇ ਤੁਮ ਸਦਾ ਸਦਾ ਦਇਆਲਾ ਰੱਖੋ ਆਪਣੀ ਬਾਲਾ ਤੁਮ ਨਿਦਾਨ ਅਟਲ ਸੁਲਤਾਨ ਜੀ ਜੰਤ ਸਭ ਜਾ ਚੈ ਤਉ ਨਾਨਕ ਹਮ ਇਹ ਹੈ ਹਵਾਲਾ ਰਾਖ ਸੰਤਨ ਕੈ ਪਾਚੇ ਸੁਲਤਾਨ ਜੀ ਜੰਤ ਸਭ ਜਾ ਚੈ ਕਹੋ ਨਾਨਕ ਹਮ ਇਹ ਹਵਾਲਾ ਰੱਖ ਸੰਤਨ ਕੈ ਪਾਚੈ